ਡੇਰਾਬੋਜ਼ੀ ਪੁਲਿਸ ਨੇ ਸਾਫ ਦਾ ਕਬੱਡੀ ਖਿਡਾਰੀ ਨੂੰ ਗ੍ਰਿਫਤਾਰ ਕੀਤਾ ਜਾਣਕਾਰ ਅਨੁਸਾਰ ਇਹ ਕਬੱਡੀ ਖਿਡਾਰੀ ਮਾਨਸਿਕ ਤੌਰ ਤੇ ਅਫਸੈਟ ਸੀ ਅਤੇ ਇਸੇ ਹੀ ਪਰਸ਼ਾਲੇ ਚਲਦੀ ਇਸਨੇ ਪਿੰਡੇ ਕਿਸੇ ਵਿਅਕਤੀ ਦੇ ਘਰ ਵਿੱਚ ਜਾ ਕੇ ਇਸ ਨੂੰ ਕਾਲਾ ਘਟਿਆ ਅਤੇ ਉਸ ਤੇ ਹਮਲਾ ਕੀਤਾ ਇਸੇ ਮਾਮਲੇ ਵਿੱਚ ਹੁਣ ਪੁਲਿਸ ਨੇ ਅੱਜ ਇਸ ਨੂੰ ਗ੍ਰਫਤਾਰ ਕਰ ਲਿਆ ਹੈ ਅਤੇ ਹੁਣ ਪੁਲਿਸ ਵੱਲੋਂ ਮਾਮਲੇ ਦੀ ਅਗਲੀ ਕਾਰਵਾਈ ਚੱਲ ਰਹੀ ਹੈ ਕੋ ਉਹ ਦੱਸ ਰਿਹਾ ਹੈ ਕਿ ਮਾਨਸਿਕ ਤੌਰ ਤੇ ਅਪਸੈਟ ਇਹ ਵਿਅਕਤੀ ਲੋਕਾਂ ਨੂੰ ਅਤੇ ਵੱਡੇ ਅਫਸਰਾਂ ਨੂੰ ਵੀ ਕਾਲਾ ਘਾੜਦਾ ਰਹਿੰਦਾ ਸੀ ਜਿਸ ਤੇ ਹੁਣ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਗ੍ਰਫਤਾਰ ਕਰ ਲਿਆ ਜੋੜੋ ਜੋੜ ਸੇ ਬੰਦੇ ਨੇ ਮੇਰੇ ਕੋਲ ਫੋਨ ਕਰ ਰਹੇ ਆ ਕਿਆ ਸੰਗਤਾ ਕੋਈ ਵੀ ਆ ਜਾਂ ਪੁਲਸ ਵਾਲਾ ਕੋਈ ਐਮ ਐਲ ਏ ਮੰਤਰੀ ਜਦ ਤੱਕ ਮੇਰੀ ਆਪਣੀ ਇੱਛਾ ਨਹੀਂ ਮੈਂ ਕਿਸੇ ਨੂੰ ਨਹੀਂ ਢੰਦਾ ਜਿਸਕਾ ਪੂਰਾ ਆਪਣੇ ਬਾਪ ਨੂੰ ਮਿਲੂ ਹੈ ਕੋ ਕਰੀ ਬੈਠਿਆ ਅਰ ਜਿਸ ਨੂੰ ਚਮਤਕਾਰ ਦੇਖਣਾ ਜੋ ਯੋ ਬਾਤ ਯਾਦ ਰੱਖਿਓ ਜਿਸਕਾ ਕੰਮ ਮੰਨਨੇ ਕਰਦੀ ਹੈ ਨਾ ਜਿੰਦਗੀ ਗਏ ਉਧਰ ਕਿ ਐਡੇ ਕੋਈ ਤੰਤਰੀ ਭਗਤ ਸਮਈਆ ਤੇ ਥਾਰਾ ਕਾਰਗਾ ਸਿਸਟਮ ਠੀਕ ਕਰ ਦੇਣਾ ਮੇਰਾ ਬਗਾੜਿਆ ਵਾ ਥਾਵੇਂ ਮੰਨੂ ਫਕੀਰ ਨਾ ਲਾਣੀ ਥਰੀ ਮਾਂ ਅਰਜੋਨ ਸਿੰਘ ਨੇ ਹੈਪੀ ਤਲਾਰੀ ਗਏ ਤੋ ਫਿਰ ਰਿਆ ਨਾ ਬੁਲਸਥਾਨੇ ਮਾਂ ਤੇਰੀ ਮਾਂ ਉਸ ਨਾਲ ਉਹ ਵੀ ਕਹੂੰਗਾ ਵੀ दारू ਕੀ ਬੇਟੀਆਂ ਵੀ ਤਰ੍ਹਾਂ ਇਸ ਬਾ ਦੋ ਨੰਬਰ ਦੇ ਕੰਮ ਵੀ ਕਰ ਰਹੇ ਨੇ ਚਿੱਟਾ ਵੀ ਵੇਚਾਂ ਫੀਮ ਵੀ ਵੇਚ ਰਹੇ ਮਾਨੂੰ ਸਭ ਦਾ ਪਤਾ ਮੈਂ ਚੂਤੀਆ ਐ ਡੇ ਡੀ ਬੱਤਾਂ ਬੋਲ ਰਿਹਾ ਮੈਂ ਫੜਕਵਾਉਂਗਾ ਵੀ ਕਾ ਕਾ ਸਮਾਨ ਪੜੇ ਕਿਸ ਤਰ੍ਹਾਂ ਫੜਕਵਾਉਂਗਾ ਪਤਾ ਜਹਾਂ ਮਰਜੀ ਧਰਤੀ ਮਾ ਦਾ ਬਲਿਓ ਤੇ ਰੱਬਾ ਖੜਿਆ ਤੇਰਾ ਬਾਪ ਰੱਬਾ ਜੀ ਬੋਲ ਰਿਹਾ ਹੋਰ ਬੋਲੋ ਕੀ ਕਰਾਂਗੇ ਤੁਮੇ ਇਸ ਬਾਤ ਨੂੰ ਕਬੂਲ ਕਰ ਲਿਓ ਤੇ ਬڑے-ਬڑے ਸਾਈਂ ਦੇ ਜੋੜ ਸੇ ਸਭ ਫੈਲੋਗੇ ਰੈਪਾ ਗਿਆ ਮਰੇਪਾ ਚੋਦਰੀ ਜਿਸ ਕਾ ਥਾਵੇਂ ਟੁੰਡੇ ਢਾਈ ਦੇ ਰਹੇ ਤੇ ਅੱਲਾ ਰੈਪਾ ਤਾਂ ਛੋੜ ਦਿਓ ਜੋ ਵੀ ਥਾਰੇ ਦੇ ਵੀ ਦੇਵਤਾ ਨਾ ਪੱਲਾ ਆ ਜਾਓ ਸਭ ਨੂੰ ਜਨ ਜਾ ਵੱਡੇ ਤੇ ਦੁਨੀਆ ਭਾਰ ਕੇ ਜਿਤਨਾ ਹੀ ਭਗਤਾ ਹੁਣ ਨਿਉ ਬਹਾ ਵੀ ਮਾਵੇਂ ਤਿੰਨ ਨਾ ਕਈ ਕਈ ਪੀੜੀਆਂ ਤੇ ਗੱਦੀ ਲਾਰੇ ਆ ਉਹ ਵੀ ਆਓ ਮੇਰੀ ਬਾਤਾਂ ਦਾ ਜਵਾਬ ਦਿਓ ਬੱਤਾਂਗੇ ਲੱਗ ਜਿੱਤ ਲੇਗੀ ਥਾਣਾ ਮਗਰ ਕਾ ਕੇ ਥਾਵੇਂ ਮੈਨੂੰ ਮੈਂ ਤੁਹਾਨੂੰ ਕਿਆ ਕਹਿਿਆ ਤਾਂ ਕੱਲ ਛਾ ਮੈਂ ਜੇਲ੍ਹ ਮਾਂ ਵਿੱਚ ਬੱਗਿਆ ਨਾ ਜੇ ਮੈਂ ਪੁਲਸ ਵਾਲੇ ਵੀ ਨਾ ਖੜਾ ਇਹ ਨਾ ਮੈਨੂੰ ਫਕੀਰ ਨਾ ਜਾਣੀਓ ਥਾਵੇਂ ਪਰ ਨਾ ਭੇਜ ਜਾਣੀਓ ਚੂਤੀਆ ਨਹੀਂ ਮੈਂ ਗੰਡੂ ਸਾਰੇ ਵਰਗਾ ਆ ਜਾਓ ਜਿਸ ਨੂੰ ਮੈਂ ਕਰੀ ਬੈਠਿਆ ਜੰਦਾ ਪਰ ਬਾਹਰ ਵੀ ਆ ਜੂੰਗਾ ਜੋ ਜੂਸ ਨੇ ਡੰਡਾ ਵੜੇ ਤੇਰੇ ਬਦੇ ਡੰਡਾ ਲੈ ਕੇ ਜੇ ਕਹਾ ਇਹ ਵੀ ਬਾਹਰ ਲੈ ਗੋ ਨੂੰ ਕਰਤੇ ਪੁਲਸ ਵਾਲਾ ਕੋਈ ਮਾਰੂੰ ਅੱਜ ਸਭ ਕੀ ਚਾਹ ਮੱਲੇ ਵੀ ਆ ਮੈਂ ਡੰਡਾ ਨਾ

ਪੰਜਾਹ ਦਾ ਮਾਰਖਦੀ ਬੰਨੇ ਕਾਨੂੰਨ ਸਬੂਤ ਮੰਗਾ ਸਭ ਕੇ ਸਬੂਤਾਂ ਚੂਤੀਆਂ ਨਹੀਂ ਮੈਂ ਬੋਲ ਰਿਹਾ ਤੇ ਨਹੀਂ ਬਤਾ ਫਰੀ ਸਭ ਕੀ ਸਭ ਪਿਓ ਮੇਰੀ ਵੀਡੀਓ ਪਛਾਹਦੇ ਸੱਪਾ ਕੋਈ ਗੱਲੂ ਭੈਣ ਦਾ ਕੋਈ ਸਾਈ ਕੋਈ ਬਾਬਾ ਵੀ ਮੈਨੂੰ ਪਤਾ ਨਹੀਂ ਲੱਗਿਆ ਸਭ ਕੀ ਬਾਤ ਆ ਚਾਹ ਕੋਈ ਟੀਵੀ 'ਪਾ ਪੁੱਛੇ ਤੇ ਨਾ ਭਾਗ ਇਸਵਰ ਦਾਵਾ ਚਾਹ ਕੋਈ ਵੀ ਆ ਚਾਹ ਬਰਿੰਦਾਵਨ ਵਾਲਾ ਹੁਣ ਸਭ ਆਪਾ ਆ ਜਾਓ ਸਭ ਨੂੰ ਗਿਆਨ ਮੈਂ ਦਊਂਗਾ ਤੁਹਾਨੂੰ ਧੰਦੋਖ ਦੱਬਾ ਮਤੇ ਦੇ ਦੇਕਾ ਬੋਲ ਰਹੇ ਮੰਨੂ ਮਾਰ ਦਿਓ ਐਡੇ ਥੰਮੇ ਬਾਬੇ ਆ ਬਾਤਾ ਚੋਂ ਦਾ ਤੇ ਕੱਲਿਓ ਗੁੱਜਰ ਕਾਫੀ ਆ ਸਾਹ ਪਸਤਾ ਫਰੀ ਮਾ ਬਿਲਕੁਲ ਕਿਉਂ ਦੇਗਾ ਰੱਬਾ ਮੇਰੇ ਕੇ ਨੂੰ ਅਰੇ ਉਹੀ ਤੂੰ ਆ ਰਿਹਾ ਤੋ ਕਰਾ ਜੀ ਮੈਂ ਕਿਉਂ ਨਾ ਦਿਆਂ ਬਈ ਅਜੇ ਨਾ ਦਿਆਂ ਅਗਲਾ ਮੈਂ ਤੇ ਕਹਿ ਰਿਹਾ ਮੈਂ ਜਰਿਆ ਮਨੁਸ਼ ਕੀ ਲੋਗ ਰਤਾਰੀ ਥਾਵੇਂ ਜੱਟੇ ਮਾਰਦੇ ਗੁੰਡੇ ਚਾ ਸਾਰਾ ਸੰਸਾਰ ਮੇਰੇ ਤੇ ਇੱਕ ਬੱਸਾ ਹੋ ਜਾ ਮਾਨੂੰ ਕਿਸੇ ਦਾ ਕੋਈ ਮਤਲਬ ਨਹੀਂ ਮਾਨੂੰ ਰਹੀ ਚੈਦਾ ਗੇਲਾ ਅਰ ਜੱਦੀਓ ਮੇਰੇ ਗੇਲਾ ਸਾਰਾ ਨੀ ਗੱਡੀ ਉਹ ਤੇ ਮਾਰਸਾ ਕੋਈ ਐਸੀ ਗੋਲੀ ਨਹੀਂ ਮਣੀ ਜੂਨ ਸੀ ਮੇਰਾ ਥਾਦੇ ਗੋਲੀ ਮਾਰੇਗਾ ਫੁੱਲ ਖਿਰਾਗੇ ਉਹਰਾ ਥਰੇ ਬਾਪ ਉਹ ਵੀ ਰਾਂਗੇ ਥਰੇ ਬਾਰੇ ਕਾ ਗੱਲ ਦੋ ਨੀ ਉਹ ਤੇਰੀ ਮਾਂ ਟੀ ਐਮ ਕੇ ਐਸ ਵੀ ਪੀ ਮਤਾ ਕਹਾਉ ਬੋਲ ਤੇਰੀ ਮਾਂ ਜ਼ਰਾ ਨਹੀਂ ਹੈ ਅਦਰੇ ਬਾਪ ਕੀ ਤੇਰੇ ਗੁਰੂ ਕੀ ਆ ਜਾਓ ਬਤਾ ਡਿਟੇਲ ਬਾ ਅਗਰ ਤੋ ਜੰਮੀ ਵੀਗਾ ਨਾ ਮੈਂ ਆ ਤੋ ਮੈਂ ਬੋਸੜੀਆ ਨਹੀਂ ਤੇਰੀ ਜੀਉਂਗਾ ਮੈਂ ਮੇਰਾ ਨੰਬਰ ਵੀ ਪੈ ਗਿਆ ਐਡਰੈਸ ਪੈ ਗਿਆ ਵੀਦਲੂ ਕੇ ਸੁਣ ਪਾਉਂਗਾ ਚੂਤੀਆ ਮੈਂ ਆਜੋ ਸਾਲੇ ਛੱਲੇ ਪਾਗਲ ਕਰ ਦੂੰਗਾ ਚੂਤੀਆਂ ਆਂਗੇ ਨੂੰ ਆਪਣੇ ਵਰਗਾ ਆਜੋ ਦੇ ਐਡਰੈਸ ਤੇਰੀ ਤੇਨ ਤੋਂ ਮੇਰੇ ਬਾਤ ਤੇ ਰਾਜਾ ਤੇਰੇ ਬਾਪ ਦਾ ਵੀ ਤੇਰੇ ਗੁਰੂ ਦਾ ਵੀ ਤੇਰੀ ਮਾਂ ਦਾ ਵੀ ਮੈਂ ਤੇ ਗਾਣਾ ਨਾ ਅਸੀਂ ਅਸੀ ਗਾਲਾਂ ਦੇ ਦਿੰਦਾ ਮੈਂ ਕਹਿੰਦਾ ਹੋਰ ਵੀ ਬੰਦੇ ਜੁੜ ਰਹੇ ਖਾਬਰਾ ਕੋਈ ਧੀ ਭੈਣ ਵੀ ਛੁੱਟ ਗਈ ਉਹ ਮੈਂ ਤਾਂ ਨਹੀਂ ਦੇ ਰੰਤ ਤੂੰ ਮੈਂ ਅਸੀ ਦਿੰਦਾ بڑے بڑے ਬਾਬੇ ਕੀ ਖਤਮ ਆ ਦੇਖ ਛੇ ਥਾਰੇ ਮੈਨੂੰ ਕੁਝ ਕਹਿ ਲਿਓ ਪਰ ਥਾਰੀ ਗੌਂਦਾਰੀਆਂ ਉਹਨੇ ਬਾਬੇ ਦੇ ਗਿਰਮੇ ਖਤਮ ਕਰਦੇ ਆ ਆ ਸਾਇੰਸ ਸੁਣੀ ਸਭ ਕੰਟਰੀਆਂ ਮੈਂ ਲੱਗੂ ਤਾਗੜਾ ਪੜਗਾ ਤੁਹਾਨੂੰ ਬਥੇਰੇ ਪੈਸੇ ਚੋ ਚੋਦਗਾ ਧਾਰੀਆਂ